ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok. ਪਿੰਡ ਬੱਗੇ ਵਾਲਾ 'ਚ ਅਸੀਂ ਅੱਜ ਪਹੁੰਚੇ ਹੋਏ ਹਾਂ, ਜਿੱਥੇ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਪਿੰਡ ਬੱਗੇ ਵਾਲਾ ਦੇ ਵਿੱਚ ਮਨਾਇਆ ਜਾਂਦਾ, ਨਾਲ ਫਰੀਦੇ ਵਾਲਾ ਪਿੰਡ ਦੇ ਜਿਹੜਾ ਸਹਿਯੋਗ, ਇਲਾਕੇ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ। ਜੇਕਰ ਗੱਲ ਕਰਦੇ ਹਾਂ, 26 ਵਿਸਾਖ ਨੂੰ ਹਰ ਸਾਲ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ ਆ, ਨਾਲ ਜਿਹੜਾ ਰਾਗੀ ਢਾਡੀ ਕਵੀਸ਼ਰਾਂ ਨੇ ਤੇ ਸ਼ਾਮਾਂ ਨੂੰ ਜਿਹੜੇ ਕਬੱਡੀ ਦੇ ਮੈਚ ਹੋਏ ਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਇੱਥੇ ਆਪਣੇ ਨਾਲ ਅਹ, ਕਮੇਟੀ ਮੈਂਬਰ ਮੌਜੂਦ ਹੈਗੇ, ਨਗਰ ਨਿਵਾਸੀ ਮੌਜੂਦ ਹੈਗੇ, ਸੋ ਆਓ ਕਰਦੇ ਹਾਂ ਗੱਲਬਾਤ। ਭਾਈ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਅਜਮੇਰ ਸਿੰਘ ਆ ਜੀ।
ਪਿੰਡ ਬੱਗੇ ਵਾਲਾ ਜੀ?
ਪਿੰਡ ਬੱਗੇ ਵਾਲਾ ਜੀ।
ਠੀਕ ਹੈ ਜੀ, ਅੱਜ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ 'ਚ?
ਇਹ ਇਸ ਕਹਿਣਾ ਚਾਹਾਂਗੇ ਕਿ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਨਾਮ ਤੇ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਰ ਸਾਲ, 25 ਸਾਲ ਹੋ ਗਏ ਆ।
ਠੀਕ ਹੈ ਜੀ।
25 ਸਾਲ ਤੋਂ ਲਗਾਤਾਰ ਮਨਾਏ ਜਾਂਦੇ ਆ। ਇੱਥੇ ਪੰਜ ਅਖੰਡ ਪਾਠ ਸਾਹਿਬ ਜੋ ਪਰਸੋਂ ਰੋਜ਼ ਤੋਂ ਆਰੰਭ ਹੋਏ ਸੀ, ਅੱਜ 26 ਵਿਸਾਖ 28 8 ਮਈ ਨੂੰ ਉਹਨਾਂ ਦੇ ਪੰਜ ਅ, ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪਏ ਨੇ।
ਠੀਕ ਹੈ।
ਉਸ ਤੋਂ ਉਪਰੰਤ ਕੀਰਤਨ ਦੀਵਾਨ ਸਜੇ ਨੇ।
ਠੀਕ ਹੈ ਜੀ।
ਉਹਨਾਂ ਦੇ ਵਿੱਚ ਰਾਗੀ ਢਾਡੀ ਕਥਾਵਾਚਕ ਸਿੰਘ ਹਾਜ਼ਰ ਹੋਏ ਜਿਨ੍ਹਾਂ ਨੇ ਆਪਣੀ ਅ, ਕਥਾ ਕਥਾ ਕਵੀਸ਼ਰਾਂ ਨੇ ਆਪਣੇ ਜੌਹਰ ਵਿਖਾਏ ਆਪ- ਆਪਣੀ ਕਵੀਸ਼ਰੀ ਨਾਲ ਲੋਕ ਅ, ਸੰਗਤ ਨੂੰ ਅਨ- ਆਨੰਦਿਤ ਕੀਤਾ।
ਠੀਕ ਹੈ ਠੀਕ ਹੈ ਜੀ।
ਔਰ ਉਸ ਤੋਂ ਉਪਰੰਤ ਕਬੱਡੀ ਦੇ ਮੈਚ ਹੋਏ ਲੰਗਰ ਸਾਰਾ ਦਿਨ ਚੱਲੇ ਆ ਅ, ਜੋ ਟੁੱਟ ਲੰਗਰ ਚੱਲਿਆ ਅ, ਬਾਬਾ ਵੀਰ ਸਿੰਘ ਜੀ ਸਥਾਨਾਂ ਤੇ।
ਠੀਕ ਹੈ ਜੀ।
ਤੇ ਸ਼ਾਮ ਨੂੰ ਕਬੱਡੀ ਦੇ ਮੈਚ ਹੋਏ ਆ।
ਹੂੰ।
ਉਸ ਤੋਂ ਉਪਰੰਤ ਅ, ਹੁਣ ਸਮਾਪਤੀ ਆ ਜੀ ਇਸ ਤੋਂ ਬਾਅਦ।
ਠੀਕ ਹੈ ਜੀ। ਕਬੱਡੀ ਦੇ ਮੈਚਾਂ 'ਚ ਕਿਹੜੀ ਕਿਹੜੀ ਟੀਮ ਨੇ ਕਿਹੜੀ ਕਿਹੜੀ ਟੀਮ ਜਿੱਤੀ ਹੈ ਜੀ?
ਕਬੱਡੀ ਦੇ ਮੈਚ ਦੇ ਵਿੱਚ ਕੋਟ ਬੁੱਢਾ ਮਾਝਾ ਦੀ ਟੀਮ ਸੀ, ਇੱਕ ਫਿਰੋਜ਼ਪੁਰ ਦੀ ਟੀਮ ਸੀ, ਉਹ ਕੋਟ ਬੁੱਢਾ ਦੀ ਟੀਮ ਜੇਤੂ ਹੋ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਾਂ ਇੱਥੇ ਹੋਰ ਕੋਈ ਬੇਨਤੀ ਕਰਨਾ, ਸੰਗਤ ਨੂੰ ਕੀ ਬੇਨਤੀ ਕਰੋਗੇ ਜੀ
ਅ, ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆ ਜਾਵੇ ਆਪਦੇ ਸ਼ਹੀਦਾਂ ਨੂੰ ਯਾਦ ਰੱਖਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਵਿਰਸੇ ਨੂੰ ਬਚਾ ਸਕੀਏ।
ਠੀਕ ਹੈ ਜੀ ਠੀਕ ਹੈ ਜੀ। ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸਾਲਾਨਾ ਜੋੜ ਮੇਲਿਆਂ ਬਾਰੇ ਕੀ ਬੇਨਤੀ ਕਰਨਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲੇ ਵਾਸਤੇ ਇਹੀ ਇਹੋ ਹੀ ਬੇਨਤੀ ਕਰਨਾ ਚਾਹੁੰਦੇ ਆ ਜੇ ਇਹ ਜਿਹੜਾ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਵੀਰ ਸਿੰਘ ਦਾ ਇਹ ਹਰ ਸਾਲ 26 ਵਿਸਾਖ ਵਾਲੇ ਦਿਨ ਮਨਾਇਆ ਜਾਂਦਾ ਹੈ।
ਹਾਂਜੀ ਠੀਕ ਹੈ ਜੀ
ਜੋ ਸੰਗਤਾਂ ਨੂੰ ਤੇ ਆਉਣ ਵਾਲੀ ਪੀੜ੍ਹੀ ਨੂੰ ਜੋ ਪਤਾ ਲੱਗ ਸਕੇ ਕਿ ਜੋ ਧੰਨ ਧੰਨ ਬਾਬਾ ਵੀਰ ਸਿੰਘ ਦਾ ਸਾਲਾਨਾ ਜੋੜ ਮੇਲਾ ਜੋ ਹਰ ਸਾਲ 27 ਵਿਸਾਖ ਨੂੰ ਹੁੰਦਾ ਹੈ, ਜੋ ਇੱਥੇ ਅਸੀਂ 26 ਵਿਸਾਖ ਵਾਲੇ ਦਿਨ ਮਨਾਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਬੇਨਤੀ ਕਰਨਾ ਚਾਹੋਗੇ ਜੀ
ਅਸੀਂ ਇਹੋ ਹੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਘਰ ਨਾਲ ਜੁੜਨ, ਜਿਸ ਤਰ੍ਹਾਂ ਕਬੱਡੀ ਦਾ ਮੈਚ ਕਰਾਇਆ ਜਾਂਦਾ ਹੈ, ਖੇਡਾਂ ਦੇ ਨਾਲ ਜੁੜਨ, ਨਸ਼ਿਆਂ ਤੋਂ ਬਚ ਕੇ ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਤੇ ਗੁਰੂ ਨਾਲ ਜੁੜਨ।
ਦੀਵਾਨਾਂ ਦੇ ਵਿੱਚ ਕਿਹੜੇ ਕਿਹੜੇ ਸਿੰਘਾਂ ਨੇ ਹਾਜ਼ਰੀ ਭਰੀ ਜੀ ਅੱਜ?
ਦੀਵਾਨਾਂ ਦੇ ਵਿੱਚ ਜੋ ਬਾਬਾ ਗੁਰਨਾਮ ਸਿੰਘ ਜੀ ਭਾਈ ਕੀ ਡਰੌਲੀ ਵਾਲੇ ਤੇ ਗੁਰਮੁਖ ਸਿੰਘ ਐਮਏ ਜੋ ਜੋਗੀ ਦਾ ਜਥਾ ਉਹ ਪਹੁੰਚੇ ਸਨ ਅਤੇ ਹੋਰ ਦਵਿੰਦਰ ਸਿੰਘ ਜੀ ਬੰਡਾਲਾ, ਬਲਵਿੰਦਰ ਸਿੰਘ ਜੀ ਬੰਡਾਲਾ ਅਤੇ ਹੋਰ ਕਈ ਰਾਗੀ ਢਾਡੀ ਜਥੇ ਪਹੁੰਚੇ ਸੀ।
ਠੀਕ ਹੈ ਜੀ। ਠੀਕ ਹੈ ਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਸਰਵਣ ਸਿੰਘ ਨੰਬਰਦਾਰ।
ਠੀਕ। ਠੀਕ ਹੈ ਜੀ, ਪਿੰਡ ਬੱਗੇ ਵਾਲਾ ਜੀ।
ਪਿੰਡ ਬੱਗੇ ਵਾਲਾ, ਹਾਂਜੀ।
ਠੀਕ ਹੈ ਜੀ, ਇਹ ਸਾਲਾਨਾ ਜੋੜ ਮੇਲੇ ਤੇ ਕੀ ਕਹਿਣਾ ਚਾਹੋਗੇ ਜੀ?
ਸਾਲਾਨਾ ਜੋੜ ਮੇਲਾ ਜਿਹੜਾ 26 ਵਿਸਾਖ 8 ਮਈ ਨੂੰ ਧੰਨ ਧੰਨ ਬਾਬਾ ਵੀਰ ਸਿੰਘ ਜੀ ਦਾ ਮਨਾਇਆ ਜਾਂਦਾ ਹੈ।
ਠੀਕ ਹੈ ਜੀ।
ਇਹਦੇ ਵਿੱਚ ਸੰਤ ਮਹਾਂਪੁਰਸ਼ ਰਾਗੀ ਢਾਡੀ ਜਿਹੜੀ ਵੱਧ ਤੋਂ ਵੱਧ ਸੰਗਤ ਪਹੁੰਚੀ ਆ ਜੀ ਆਇਆਂ ਕਹਿੰਦੇ ਆ ਨਗਰ ਵੱਲੋਂ, ਇਲਾਕੇ ਵੱਲੋਂ।
ਹਮ। ਠੀਕ ਹੈ ਜੀ।
ਤੇ ਇਹੀ ਬੇਨਤੀ ਕਰਦੇ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਹੀ ਉਪਰਾਲਾ ਹੈ ਕਿ ਗੁਰੂ ਦੇ ਨਾਲ ਜੁੜਿਆ ਜਾਵੇ।
ਠੀਕ ਹੈ ਜੀ।
ਜਿਵੇਂ ਕਬੱਡੀ ਦਾ ਬਹੁਤ ਵਧੀਆ ਮੈਚ ਹੋਇਆ ਤੇ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹੋ ਤੇ ਜਿਹੜਾ ਸਮਾਗਮ ਉਹ ਵਾਧਾ ਫੁੱਲਦਾ ਰਹੇ, ਵੱਡਾ ਹੋਵੇ।
ਠੀਕ ਹੈ, ਜਿਹੜੇ ਨੌਜਵਾਨਾਂ ਨੇ ਸੇਵਾ ਕੀਤੀ ਜੀ ਅੱਜ, ਨੌਜਵਾਨਾਂ ਨੇ ਅ, ਬੀਬੀਆਂ ਭੈਣਾਂ ਨੇ ਉਹਨਾਂ ਦੇ ਵੀ ਅ, ਧੰਨਵਾਦ ਕਰਨਾ ਚਾਹੋਗੇ?
ਬਿਲਕੁਲ ਜੀ, ਜਿਨ੍ਹਾਂ ਨੇ ਸੇਵਾ ਕੀਤੀ ਆ, ਸਾਡੇ ਕੋਲ ਕੋਈ ਲਫ਼ਜ਼ ਨਹੀਂ ਕਿ ਧੰਨਵਾਦ ਕਰਨ ਦੇ।
ਠੀਕ ਹੈ ਜੀ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।